ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ਾਰਟਹੈਂਡ ਦੀ ਸਪੀਡ ਬਣਾਉਣ ਬਾਰੇ। ਅੱਜ ਤੱਕ ਤੇਰਾਂ ਸਾਲਾਂ ਵਿੱਚ ਮੈਂ ਤਿੰਨ ਸੌ ਦੇ ਕਰੀਬ ਸਟੈਨੋ ਟਾਈਪਿਸਟ ਪੰਜਾਬ ਸਰਕਾਰ ਨੂੰ ਦੇ ਚੁੱਕਿਆ ਤੇ ਇੰਨਾ ਕੁ ਤਾਂ ਮੈਨੂੰ ਐਕਸਪੀਰੀਅੰਸ ਹੋ ਹੀ ਚੁੱਕਿਆ ਵੀ ਸਪੀਡ ਕਿਵੇਂ ਬਣਦੀ ਹੈ, ਕਿਵੇਂ ਐਕੂਰੇਸੀ ਹੁੰਦੀ ਆ। ਬਹੁਤ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਆਪਦਾ ਲਿਖਿਆ ਨਹੀਂ ਪੜ੍ਹਿਆ ਜਾਂਦਾ, ਆਪਦੀ ਸ਼ਾਰਟਹੈਂਡ ਲਿਖੀ ਨਹੀਂ ਪੜ੍ਹੀ ਜਾਂਦੀ। ਉਹਦਾ ਕਾਰਨ ਕੀ ਹੁੰਦਾ? ਜਿਹੜਾ ਬੇਸਿਕ ਤੋਂ ਸਟਾਰਟਿੰਗ ਤੋਂ ਬੱਚਾ ਕਰਦਾ ਆ, ਉਦੋਂ ਮਿਹਨਤ ਉਹ ਘੱਟ ਕਰਦਾ ਆ, ਜਿਹਦੇ ਨਾਲ ਉਹਦੀ ਰਾਈਟਿੰਗ ਵਿਗੜ ਜਾਂਦੀ ਆ ਤੇ ਜਦੋਂ ਉਹ ਸਪੀਡ ਤੇ ਲਿਖਣ ਦੀ ਕੋਸ਼ਿਸ਼ ਕਰਦਾ ਤੇ ਫਿਰ ਉਸ ਤੋਂ ਆਪਦੇ ਅੱਖਰ ਨਹੀਂ ਪੜ੍ਹੇ ਜਾਂਦੇ। ਇਹ ਬਹੁਤ ਵੱਡੀ ਪ੍ਰੋਬਲਮ ਬੱਚਿਆਂ ਦੇ ਵਿੱਚ ਹੈਗੀ ਵੀ ਉਹਦੇ ਤੋਂ ਆਪਦਾ ਲਿਖਿਆ ਨਹੀਂ ਪੜ੍ਹਿਆ ਜਾਂਦਾ। ਤੇ ਹੁਣ ਉਹ ਸਪੀਡ ਬਣਾ ਰਿਹਾ, ਪੇਪਰ ਪਾਸ ਕਰਨੇ, ਸਪੀਡ ਤਾਂ ਬਣਾਉਣੀ ਪੈਣੀ ਆ ਤੇ ਰਾਈਟਿੰਗ ਵਿਗੜੀ ਹੋਈ ਹੈ ਤੇ ਆਪਦਾ ਲਿਖਿਆ ਨਹੀਂ ਪੜ੍ਹਿਆ ਜਾਂਦਾ। ਹੁਣ ਕੀ ਕਰਨਾ? ਉਹਨੂੰ ਫਿਰ ਥੋੜ੍ਹਾ ਪਿੱਛੇ ਮੁੜਨਾ ਪਊਗਾ, ਉਹਦੀ ਸਪੀਡ ਨੂੰ ਥੋੜ੍ਹਾ ਹੋਰ ਸਲੋ ਕਰਨਾ ਪਊਗਾ, ਸਾਫ਼ ਲਿਖਣ ਦੀ ਪ੍ਰੈਕਟਿਸ ਕਰਨੀ ਪੈਣੀ ਹੈ, ਸਲੋ ਕਰਨਾ ਪੈਣਾ। ਪਹਿਲਾਂ ਸਲੋ ਕਰੇ, ਸਪੀਡ ਆਪਣੇ ਆਪ ਬਣ ਜਾਣੀ ਆ। ਅੱਖਰਾਂ ਨੂੰ ਛੋਟਾ ਕਰਦਾ ਜਾਵੇ। ਜਿਹੜੀ ਰਾਈਟਿੰਗ ਵਿਗੜਦੀ, ਅੱਖਰ ਨੂੰ ਜ਼ਿਆਦਾ ਵੱਡੇ ਪਾਵਾਂਗੇ। ਜਦੋਂ ਵੱਡੇ ਵੱਡੇ ਆਪਾਂ ਰਜਿਸਟਰ ਯੂਜ਼ ਕਰਦੇ, ਨੋਟਪੈਡ ਯੂਜ਼ ਨਹੀਂ ਕਰਦੇ, ਉਦੋਂ ਆਪਣੀ ਰਾਈਟਿੰਗ ਵਿਗੜਦੀ ਆ। ਨੋਟਪੈਡ ਤੇ ਲਿਖੋ, ਉਸ ਨੋਟਪੈਡ ਦੇ ਵਿੱਚ ਵੀ ਦੋ ਲਾਈਨਾਂ ਮਾਰੋ, ਏਰੀਆ ਘਟਾਓ। ਜਦੋਂ ਆਪਣਾ ਏਰੀਆ ਘਟ ਗਿਆ ਤਾਂ ਅੱਖਰ ਆਪਣੇ ਆਪ ਛੋਟਾ ਪੈਣ ਲੱਗ ਪੈਣਾ। ਛੋਟਾ ਪਊਗਾ, ਉਹਦੇ ਨਾਲ ਸਪੀਡ ਵੀ ਵੱਧ ਜਾਣੀ ਆ ਤੇ ਅੱਖਰ ਆਪਣੇ ਸਾਫ਼ ਵੀ ਹੋ ਜਾਣੇ ਤੇ ਤੁਹਾਡੇ ਤੋਂ ਪੜ੍ਹੇ ਵੀ ਜਾਣਗੇ। ਦੂਜਾ, ਤੁਹਾਨੂੰ ਆਪਦੀ ਟੈਕਨੀਕ ਵਰਤਣੀ ਪੈਣੀ ਆ, ਤੁਹਾਨੂੰ ਆਪਦੇ ਸ਼ਬਦ ਚਿੰਨ੍ਹ ਬਣਾਉਣੇ ਪੈਣੇ ਆ, ਵਾਕੰਸ਼ ਆਪਦੇ ਬਣਾਉਣੇ ਪੈਣੇ ਆ, ਸਾਰੇ ਰੂਲ ਜਿਹੜੇ ਬੁੱਕਸ ਵਿੱਚ ਸਿੱਖੇ ਸੀ ਫਸਟ ਬੁੱਕ ਵਿੱਚ, ਉਹ ਤੋੜਨੇ ਪੈਣੇ ਆ। ਜੇ ਆਪਾਂ ਰੂਲ ਦੇ ਅਕੋਰਡਿੰਗ ਅੱਖਰਾਂ ਨੂੰ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਅੱਖਰ ਨਹੀਂ ਪੈਂਦੇ। ਜਿਹੜੇ ਲੇਟੈਸਟ ਨਵੇਂ ਵਰਡ ਆ ਰਹੇ ਜਾਂ ਕੋਈ ਇੰਗਲਿਸ਼ ਦੇ ਵਰਡ ਆਉਂਦੇ ਆ ਜਾਂ ਹਿੰਦੀ ਦੇ ਕੋਈ ਵਰਡ ਆਉਂਦੇ ਆ ਅਖਬਾਰ ਦੇ ਵਿੱਚ, ਉਹ ਨਹੀਂ ਲਿਖੇ ਜਾਂਦੇ। ਇਸ ਕਰਕੇ ਤੁਹਾਨੂੰ ਆਪਦੀ ਆਊਟਲਾਈਨ ਬਣਾਉਣੀ ਪੈਣੀ ਆ, ਅੱਖਰ ਛੋਟੇ ਕਰਨੇ ਪੈਣਗੇ ਤੇ ਨੋਟਪੈਡ ਤੇ ਵੀ ਤੁਹਾਡਾ ਏਰੀਆ ਘਟਾਉਣਾ ਪਊਗਾ। ਸਪੀਡ ਨਹੀਂ ਵਧਣੀ, ਅੱਖਰ ਛੋਟੇ ਹੋ ਗਏ, ਸਾਫ਼ ਹੋ ਗਏ ਤਾਂ ਸਪੀਡ ਆਪਣੇ ਆਪ ਬਣ ਜਾਣੀ ਆ। ਜਿੱਥੇ ਆਪਾਂ ਅੱਖਰ ਨੂੰ ਪਾਉਣ ਤੇ ਟਾਈਮ ਜ਼ਿਆਦਾ ਯੂਜ਼ ਕਰਦੇ ਪਏ ਆ, ਕਿੱਥੇ ਆਪਾਂ ਛੋਟਾ ਛੋਟਾ ਲਿਖਦੇ ਪਏ ਆ, ਸਪੀਡ ਆਪਣੇ ਆਪ ਵੱਧ ਜਾਣੀ ਆ। ਜੋ ਛੋਟਾ ਅੱਖਰ ਪਾਇਆ ਹੋਊਗਾ, ਉਹਨੂੰ ਪੜ੍ਹਨਾ ਵੀ ਸੌਖਾ ਰਹੂਗਾ। ਸਪੀਡ ਨਹੀਂ ਬਣਾਉਣ ਦੀ ਕੋਸ਼ਿਸ਼ ਕਰਨੀ, ਅੱਖਰ ਨੂੰ ਛੋਟੇ ਕਰਨ ਦੀ ਕੋਸ਼ਿਸ਼ ਕਰਨੀ ਆ। ਏਰੀਆ ਤੁਸੀਂ ਘੱਟ ਤੋਂ ਘੱਟ ਯੂਜ਼ ਕਰੋ, ਜ਼ਿਆਦਾ ਅੱਗੇ ਪਿੱਛੇ ਜਿਹੜਾ ਨੋਟਪੈਡ ਤੇ ਜਾ ਰਹੇ ਆ, ਉਹ ਘੱਟ ਤੋਂ ਘੱਟ ਤੁਸੀਂ ਜਾਓ। ਜਦੋਂ ਅੱਗੇ ਪਿੱਛੇ ਘੱਟ ਵੱਧ ਜਾਵਾਂਗੇ, ਜਿਹੜਾ ਪਿੱਛੇ ਅੱਗੇ ਪਿੱਛੇ ਜਾਣ ਵਾਲਾ ਟਾਈਮ ਉਹੀ ਬਚਾਉਣਾ, ਵਾਰੀ ਵਾਰੀ ਪੈਨਸਲ ਨੂੰ ਚੱਕਣ ਵਾਲਾ ਟਾਈਮ ਹੀ ਆਪਾਂ ਬਚਾਉਣਾ ਆ। ਜਦੋਂ ਇਹ ਟਾਈਮ ਬਚ ਗਿਆ ਤੇ ਆਪਣੀ ਰਾਈਟਿੰਗ ਆਪਣੇ ਸਾਫ਼ ਸਾਫ਼ ਵੀ ਹੋ ਜਾਣੀ ਤੇ ਫਾਸਟ ਵੀ ਹੋ ਜਾਣੀ ਆ। ਆਪਦੇ ਅੱਖਰ ਬਣਾਓ, ਰੂਲ ਨੂੰ ਤੋੜ ਦਿਓ, ਰੂਲ ਤੋੜਨੇ ਪੈਣੇ ਆ, ਫਿਰ ਹੀ ਅੱਖਰ ਛੋਟੇ ਹੋਣਗੇ। ਤੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ ਅੱਖਰ ਨੂੰ ਪੂਰਾ ਪਾਵਾਂ ਕਿ ਜਾਂ ਜੇ ਕੋਈ ਅੱਖਰ ਮੰਨ ਲਓ ਭੁੱਲ ਜਾਂਦਾ, ਆਪਾਂ ਨੂੰ ਸ਼ਬਦ ਨੂੰ ਕੋਈ ਭੁੱਲ ਜਾਂਦਾ, ਕੋਈ ਅੱਖਰ ਨਹੀਂ ਪਾਉਣਾ ਆ ਰਿਹਾ, ਆਪਾਂ ਫਸਟ ਬੁੱਕ ਦੇ ਵਿੱਚ ਇੱਕ ਅੱਖਰ ਨੂੰ ਪਾਉਣ ਦੇ ਦਸ ਪੰਦਰਾਂ ਤਰੀਕੇ ਸਿੱਖੇ ਆ। ਇੱਕੋ ਅੱਖਰ ਨੂੰ ਪਾਉਣ ਦੇ ਬਹੁਤ ਸਾਰੇ ਤਰੀਕੇ ਆ। ਤੁਹਾਡੇ ਦਿਮਾਗ 'ਚ ਜਿਹੜਾ ਵੀ ਵਰਡ ਮੌਕੇ ਤੇ ਆਉਂਦਾ, ਤੁਸੀਂ ਉਹ ਪਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇੱਕ ਦੀ ਪ੍ਰੈਕਟਿਸ ਕਰ ਲਈ, ਤੁਸੀਂ ਉਹੀ ਫਿਕਸ ਪਾਉਣਾ ਤੇ ਬਾਅਦ 'ਚ ਤੁਹਾਨੂੰ ਭੁੱਲ ਗਿਆ। ਦਿਮਾਗ 'ਚ ਜਿਹੜਾ ਵਰਡ ਪਹਿਲਾਂ ਆ ਗਿਆ, ਉਹੀ ਲਿਖਿਆ ਜਾਣਾ ਆ। ਤੇ ਪੜ੍ਹਨ ਵੇਲੇ ਵੀ ਇਹੀ ਹੁੰਦਾ, ਜਿਹੜਾ ਦਿਮਾਗ 'ਚ ਪਹਿਲਾਂ ਥਾਟ ਆ ਗਿਆ ਵੀ ਅੱਖਰ ਇਹੀ ਆ ਤਾਂ ਉਹੀ ਹੋਏਗਾ। ਜੇ ਆਪਾਂ ਦੁਬਾਰਾ ਉਹਨੂੰ ਸੋਚਦੇ ਵੀ ਅੱਖਰ ਪੜ੍ਹਿਆ ਨਹੀਂ ਜਾ ਰਿਹਾ, ਆਪਾਂ ਕੁਛ ਹੋਰ ਦਿਮਾਗ 'ਚ ਲਿਆਉਂਦੇ ਹਾਂ ਤੇ ਆਪਣਾ ਗਲਤ ਹੋ ਜਾਂਦਾ। ਜਿਹੜੀ ਪਹਿਲੀ ਥਾਟ ਆਪਾਂ ਨੂੰ ਆਉਂਦੀ ਆ, ਉਹ ਸਹੀ ਹੁੰਦੀ ਆ, ਉਹਨੂੰ ਫੋਲੋ ਕਰਕੇ ਉਹਨੂੰ ਟਾਈਪ ਕਰਨਾ ਆ। ਜਦੋਂ ਆਪਾਂ ਉਹਦਾ ਸੈਕਿੰਡ ਮਾਈਂਡ ਲਾਉਂਦੇ ਹਾਂ ਵੀ ਦੁਬਾਰਾ ਫਿਰ ਸੋਚਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਆਪਣਾ ਗਲਤ ਹੋ ਜਾਂਦਾ। ਅੱਖਰਾਂ ਨੂੰ ਛੋਟੇ ਕਰਨਾ, ਨੋਟਪੈਡ ਯੂਜ਼ ਕਰੋ, ਪੇਪਰ ਨੇੜੇ ਆ, ਪਰ ਮਹੀਨੇ ਸਾਰੇ ਦੋ ਰਹਿ ਗਏ ਆਪਣੇ, ਇਸ ਕਰਕੇ ਨੋਟਪੈਡ ਤੇ ਪ੍ਰੈਕਟਿਸ ਕਰੋ, ਰਜਿਸਟਰਾਂ ਦਾ ਖਹਿੜਾ ਹੁਣ ਛੱਡ ਦਿਓ ਤੇ ਆਪਦੀ ਜਿਹੜੀ ਟੈਕਨੀਕ ਹੈਗੀ ਆ, ਵੱਧ ਤੋਂ ਵੱਧ ਅਖਬਾਰ ਯੂਜ਼ ਕਰੋ। ਜਿੰਨੇ ਵੀ ਅਖਬਾਰ ਆ ਰਹੇ ਆ, ਅਲੱਗ-ਅਲੱਗ ਅਖਬਾਰ ਡੇਲੀ ਹਫ਼ਤੇ 'ਚ ਜਿੰਨੇ ਵੀ ਅਲੱਗ-ਅਲੱਗ ਅਖਬਾਰ ਆ ਰਹੇ ਆ, ਭਾਵੇਂ ਅਜੀਤ ਆ ਰਿਹਾ, ਜਗਬਾਣੀ ਆ ਰਿਹਾ, ਟ੍ਰਿਬਿਊਨ ਆ ਰਿਹਾ, ਜਾਗਰਣ ਆ ਰਿਹਾ, ਅਸੀਂ ਵੀ ਡੇਲੀ ਕਲਾਸ ਦੇ ਵਿੱਚ ਅਖਬਾਰ ਬਦਲ ਕੇ ਕਰਦੇ ਹਾਂ। ਅਸੀਂ ਇਕੱਲਾ ਅਜੀਤ ਨਹੀਂ ਕਰਦੇ ਜਾਂ ਇਕੱਲਾ ਜਗਬਾਣੀ ਨਹੀਂ ਕਰਦੇ, ਡੇਲੀ ਸਾਡਾ ਅਖਬਾਰ ਬਦਲਦਾ ਰਹਿੰਦਾ। ਨਵੀਂ ਨਵੀਂ ਵਰਡਿੰਗ ਤੁਹਾਨੂੰ ਪਤਾ ਹੋਣੀ ਚਾਹੀਦੀ ਆ, ਕਿਉਂ ਹਰੇਕ ਅਖਬਾਰ ਦੀ ਵਰਡਿੰਗ ਅਲੱਗ ਆ, ਤੁਹਾਨੂੰ ਵਰਡ ਨਵੇਂ ਸਿੱਖਣ ਨੂੰ ਮਿਲਦੇ ਆ। ਜੇ ਤੁਸੀਂ ਇੱਕੋ ਅਖਬਾਰ ਨੂੰ ਡੇਲੀ ਕਰਦੇ ਰਹੋਗੇ ਤਾਂ ਤੁਹਾਨੂੰ ਲੱਗਣ ਲੱਗ ਪਊ ਸਭ ਕੁਛ ਕੰਮ ਈਜ਼ੀ ਆ। ਪੇਪਰ 'ਚ ਬਾਅਦ 'ਚ ਔਖਾ ਜਾਣਾ, ਉੱਥੇ ਵਰਡਿੰਗ ਵੱਖਰੀ ਆਉਣੀ ਆ। ਆਪਾਂ ਵਰਡਿੰਗ ਕਵਰ ਕਰਨੀ ਪੈਣੀ ਆ ਤੇ ਰਾਈਟਿੰਗ ਸਾਫ਼ ਕਰਨੀ ਆ, ਫਿਰ ਹੀ ਪੇਪਰ ਆਪਣਾ ਪਾਸ ਹੋਣਾ। ਠੀਕ ਹੈ।